ਜਦੋਂ ਸੋਨੂ ਤੇ ਕਿਰਤ ਹਸਪਤਾਲ ਤੋਂ ਆਏ ਤਾਂ ਬਿੰਮੀ ਤੇ ਸ਼ੀਲਾ ਉਹਨਾਂ ਨੂੰ ਰੇਨੂ ਬਾਰੇ ਪੁੱਛਣ ਲੱਗੀਆਂ ਤਾਂ ਕਿਰਤ ਕਹਿੰਦੀ ਕਿ ਡਾਕਟਰ ਕਹਿੰਦਾ ਏ ਕਿ ਸ਼ਾਇਦ ਮੰਮੀ ਨੂੰ ਦਿਮਾਗੀ ਪ੍ਰੋਬਲਮ ਹੋ ਗਈ ਹੈ, ਇਸੇ ਕਰਕੇ ਮੰਮੀ ਸਾਰਿਆਂ ਨੂੰ ਐਵੇਂ ਮਾਰਨ ਪੈਂਦੀ ਸੀ। ਸ਼ੀਲਾ ਕਹਿੰਦੀ, ਬੀਬੀ ਦੀਆਂ ਹਰਕਤਾਂ ਹੀ ਠੀਕ ਨਹੀਂ ਸੀ, ਤਾਂ ਹੀ ਦਿਮਾਗ ਖਰਾਬ ਹੋ ਗਿਆ। ਸਾਰੀ ਉਮਰ ਸਾਹਿਬ ਨੇ ਇਸ ਨੂੰ ਘਰ ਦੀ ਖੁਦ ਮੁਖਤਿਆਰੀ ਦੇ ਕੇ ਰੱਖੀ, ਇਸ ਨੂੰ ਕਦੇ ਪੁੱਛਿਆ ਨਹੀਂ ਕਿ ਕੀ ਕਰਦੀ ਹੈ। ਮੇਰੇ ਤੋਂ ਸਾਰਾ ਕੰਮ ਕਰਾ ਆਪ ਮਹਿਲਾ ਮੰਡਲ ਤੇ ਪਾਰਟੀਆਂ ਵਿੱਚ ਤੁਰੀ ਰਹਿੰਦੀ। ਮੁੰਡਿਆਂ ਨੇ ਘਰ ਆਉਣਾ, ਮੈਂ ਰੋਟੀ ਦੇਣੀ ਤੇ ਉਹਨਾਂ ਰੋਟੀ ਖਾ ਕੇ ਬਾਹਰ ਮੁੰਡਿਆਂ ਨਾਲ ਫਿਰਦੇ ਰਹਿਣਾ। ਤਾਂ ਹੀ ਬੱਚੇ ਪੜ੍ਹੇ ਨਹੀਂ, ਮਾੜੀ ਸੰਗਤ ਵਿੱਚ ਪੈ ਗਏ। ਬੱਚਿਆਂ ਨੂੰ ਮਾਂ-ਬਾਪ ਦੇ ਪਿਆਰ ਦੀ ਲੋੜ ਹੁੰਦੀ ਹੈ। ਸਾਹ ਪੈਸਾ ਕਮਾਉਣ ਲਈ ਸਵੇਰ ਤੋਂ ਰਾਤ ਦੁਕਾਨ ਤੇ ਰਹਿੰਦੇ ਤੇ ਬੀਬੀ ਬਾਹਰ ਘੁੰਮਣ ਚਲੀ ਜਾਂਦੀ। ਬੱਚਿਆਂ ਨੂੰ ਖਾਣ ਪੀਣ ਲਈ ਪੈਸੇ ਦੇ ਜਾਂਦੀ ਤੇ ਉਹ ਕੀ ਪਤਾ ਕੀ ਖਾਂਦੇ ਪੀਂਦੇ। ਬਿੰਮੀ ਕਹਿੰਦੀ, ਆਂਟੀ ਜੀ, ਵਿਕਾਸ ਤਾਂ ਪੜ੍ਹ ਵੀ ਗਏ ਸੀ, ਫਿਰ ਬਾਅਦ ਵਿੱਚ ਕਿਵੇਂ ਨਸ਼ੇ ਵਿੱਚ ਪੈ ਗਏ? ਸ਼ੀਲਾ ਕਹਿੰਦੀ, ਪੜ੍ਹਨ ਦਾ ਤਾਂ ਮੈਨੂੰ ਪਤਾ ਨਹੀਂ, ਵਿਕਾਸ ਇੱਥੇ ਵੀ ਸ਼ਰਾਬ ਪੀਂਦਾ ਸੀ ਤੇ ਮੁੰਡਿਆਂ ਨਾਲ ਘੁੰਮਦਾ ਸੀ, ਉੱਥੇ ਜਾ ਕੇ ਹੋਰ ਨਸ਼ੇ ਕਰਨ ਲੱਗ ਪਿਆ ਤੇ ਨਸ਼ਿਆਂ ਦੀ ਇਹੋ ਜਿਹੀ ਆਦਤ ਪਈ ਕਿ ਆਪਣੀ ਜਾਨ ਹੀ ਗਵਾ ਬੈਠਾ। ਵਿਕਾਸ ਦੀ ਇਹ ਹਾਲਤ ਵੇਖ ਕੇ ਸਾਹਿਬ ਸੋਨੂ ਨੂੰ ਦੁਕਾਨ ਤੇ ਨਾਲ ਲੈ ਕੇ ਜਾਣ ਲੱਗੇ ਤੇ ਉਸ ਨੂੰ ਡਾਂਟ ਕੇ ਰੱਖਦੇ ਸੀ ਤਾਂ ਜੋ ਉਹ ਇਸ ਪਾਸੇ ਤੋਂ ਬਚਿਆ ਰਹੇ। ਬਲਰਾਜ ਰੇਨੂ ਕੋਲ ਬੈਠਾ ਸੋਚ ਰਿਹਾ ਸੀ, ਇੱਕ ਔਰਤ ਹੀ ਘਰ ਨੂੰ ਸਵਰਗ ਜਾਂ ਨਰਕ ਬਣਾਉਂਦੀ ਹੈ। ਆਦਮੀ ਨੇ ਤਾਂ ਸਾਰਾ ਦਿਨ ਘਰੋਂ ਬਾਹਰ ਕੰਮ ਕਰਨਾ ਹੁੰਦਾ ਤੇ ਔਰਤ ਨੇ ਬੱਚੇ ਦੀ ਘਰ ਸੰਭਾਲਣਾ ਹੁੰਦਾ ਹੈ। ਮੈਂ ਤਾਂ ਤੇਰੇ ਤੇ ਵਿਸ਼ਵਾਸ ਕੀਤਾ ਸੀ ਤੇ ਤੂੰ ਆਪਣੀ ਮੂਰਖਤਾ ਕਰਕੇ ਸਭ ਕੁਝ ਖਰਾਬ ਕਰ ਦਿੱਤਾ। ਮੇਰੀ ਕੀਤੀ ਮਿਹਨਤ ਵੀ ਕਿਸੇ ਕੰਮ ਨਾ ਆਈ ਤੇ ਤੂੰ ਆਪਣਾ ਵੀ ਕੀ ਹਾਲ ਬਣਾ ਲਿਆ। ਰੇਨੂ ਨੂੰ ਬੇਹੋਸ਼ੀ ਦਾ ਟੀਕਾ ਦਿੱਤਾ ਸੀ ਤੇ ਉਹ ਸੁੱਤੀ ਪਈ ਹੋਈ ਸੀ। ਬਲਰਾਜ ਬਾਹਰ ਜਾ ਕੇ ਬੈਂਚ ਤੇ ਲੰਮਾ ਪੈ ਗਿਆ। ਰਾਤ ਨੂੰ ਜਦੋਂ ਰੇਨੂ ਦੀ ਜਾਗ ਖੁੱਲੀ ਤਾਂ ਉਹ ਦੱਬੇ ਪੈਰੀਂ ਬਾਹਰ ਨੂੰ ਨਿਕਲ ਗਈ। ਬਲਰਾਜ ਜਦੋਂ ਸਵੇਰੇ ਉੱਠਿਆ ਤਾਂ ਰੇਨੂ ਨੂੰ ਬੈੱਡ ਤੇ ਨਾ ਵੇਖ ਕੇ ਉਹਦੇ ਹੋਸ਼ ਉੱਡ ਗਏ। ਉਹ ਨਰਸਾਂ ਨੂੰ ਜਾ ਕੇ ਪੁੱਛਣ ਲੱਗਾ, ਪਰ ਉਹਨਾਂ ਨੂੰ ਵੀ ਉਸ ਬਾਰੇ ਕੋਈ ਪਤਾ ਨਹੀਂ ਸੀ। ਨਰਸ ਕਹਿੰਦੀ ਕਿ ਸਰ, ਤੁਹਾਨੂੰ ਆਪਣੇ ਮਰੀਜ਼ ਦਾ ਧਿਆਨ ਰੱਖਣਾ ਚਾਹੀਦਾ ਸੀ, ਹੁਣ ਪਤਾ ਨਹੀਂ ਕਿੱਥੇ ਚਲੀ ਗਈ ਹੈ ਤੁਹਾਡੀ ਪਤਨੀ। ਨਰਸ ਉੱਥੋਂ ਹਸਪਤਾਲ ਦੇ ਪਿੱਛੇ ਬਣੇ ਸਟੋਰ ਰੂਮ ਵਿੱਚ ਜਾਂਦੀ ਹੈ ਤੇ ਵੇਖਦੀ ਹੈ ਕਿ ਰੇਨੂ ਉੱਥੇ ਹੀ ਹੈ। ਉਸ ਨੂੰ ਕੁਝ ਕਹਿ ਕੇ ਬਾਹਰ ਆ ਜਾਂਦੀ ਹੈ। ਬਲਰਾਜ ਸੋਨੂ ਨੂੰ ਫੋਨ ਕਰਦਾ ਹੈ ਕਿ ਤੇਰੀ ਮੰਮੀ ਪਤਾ ਨਹੀਂ ਕਿੱਥੇ ਚਲੀ ਗਈ, ਮੈਨੂੰ ਕਿਤੇ ਨਹੀਂ ਲੱਭ ਰਹੀ।
ਸੋਨੂ ਤੇ ਕੀਰਤ ਉਸਦੀ ਚਾਹ ਰੋਟੀ ਲੈ ਕੇ ਆ ਜਾਂਦੇ ਹਨ ਤੇ ਕੀਰਤ ਕਹਿੰਦੀ, ਲਓ ਪਾਪਾ ਜੀ, ਤੁਸੀਂ ਖਾਣਾ ਖਾ ਲਓ, ਮੈਂ ਤੇ ਸੋਨੂ ਮੰਮੀ ਨੂੰ ਵੇਖਦੇ ਹਾਂ। ਬਲਰਾਜ ਕਹਿੰਦਾ, ਰੋਟੀ ਕੀ ਖਾਣੀ ਏ, ਮੇਰਾ ਤਾਂ ਜ਼ਹਿਰ ਖਾਣ ਨੂੰ ਜੀ ਕਰਦਾ ਹੈ, ਮੈਂ ਆਪਣੀ ਜ਼ਿੰਦਗੀ ਤੋਂ ਅੱਕ ਗਿਆ ਹਾਂ। ਕੀਰਤ ਕਹਿੰਦੀ ਹੈ, ਪਾਪਾ ਜੀ ਤੁਸੀਂ ਟੈਨਸ਼ਨ ਨਾ ਲਓ, ਮੰਮੀ ਹੁਣ ਠੀਕ ਹੋਣੇ ਨੇ, ਕਿਤੇ ਚਲੇ ਗਏ ਨੇ, ਤੁਸੀਂ ਇੱਧਰ ਸੁੱਤੇ ਹੋਏ ਸੀ, ਮੰਮੀ ਨੇ ਤੁਹਾਨੂੰ ਵੇਖਿਆ ਨਹੀਂ ਹੋਣਾ। ਤੇ ਬਲਰਾਜ ਨੂੰ ਖਾਣੇ ਵਾਲਾ ਟਿਫਨ ਫੜਾ ਕੇ ਸੋਨੂ ਤੇ ਉਹ ਹਸਪਤਾਲ 'ਚ ਮੰਮੀ ਨੂੰ ਵੇਖਣ ਲੱਗਦੇ ਹਨ। ਜਦੋਂ ਰੇਨੂ ਕਿਤੇ ਨਹੀਂ ਮਿਲਦੀ ਤਾਂ ਕੀਰਤ ਰੋਹਨ ਨੂੰ ਫੋਨ ਕਰਕੇ ਦੱਸਦੀ ਹੈ ਤਾਂ ਉਹ ਕਹਿੰਦਾ ਹੈ ਕਿ ਮੈਂ ਆਉਂਦਾ ਹਾਂ। ਰੋਹਨ ਹਸਪਤਾਲ ਪਹੁੰਚਿਆ ਤਾਂ ਕੀਰਤ ਨੂੰ ਪੁੱਛਦਾ ਹੈ ਕਿ ਆਂਟੀ ਜੀ ਮਿਲੇ ਕਿ ਨਹੀਂ। ਕੀਰਤ ਕਹਿੰਦੀ ਹੈ ਕਿ ਵੀਰੇ ਹਸਪਤਾਲ ਵਿੱਚ ਤਾਂ ਕਿਤੇ ਨਹੀਂ ਹੈਗੇ, ਪਤਾ ਨਹੀਂ ਕਿੱਥੇ ਚਲੇ ਗਏ ਹਨ। ਰੋਹਨ ਸੋਨੂ ਨੂੰ ਕਹਿੰਦਾ ਹੈ ਕਿ ਮੈਂ ਕੀਰਤ ਨੂੰ ਘਰ ਛੱਡ ਆਉਂਦਾ ਹਾਂ, ਫਿਰ ਆਪਾਂ ਪੁਲਿਸ ਨੂੰ ਇਨਫੋਰਮ ਕਰਦੇ ਹਾਂ ਤੇ ਉਹ ਕੀਰਤ ਨੂੰ ਉਹਦੇ ਘਰ ਛੱਡਣ ਚਲਾ ਜਾਂਦਾ ਹੈ। ਕੀਰਤ ਨੂੰ ਗੱਡੀ ਵਿੱਚੋਂ ਉਤਾਰ ਕੇ ਰੋਹਨ ਵੀ ਗੱਡੀ ਵਿੱਚੋਂ ਉਤਰ ਕੇ ਅੰਦਰ ਆ ਜਾਂਦਾ। ਉਹਦੀਆਂ ਅੱਖਾਂ ਬਿੰਮੀ ਨੂੰ ਲੱਭ ਰਹੀਆਂ ਸੀ। ਕੀਰਤ ਉਸ ਨੂੰ ਵੇਖ ਕਹਿੰਦੀ ਹੈ ਕਿ ਵੀਰੇ ਆ ਜਾ ਅੰਦਰ, ਜਿਸ ਨੂੰ ਤੇਰੀਆਂ ਅੱਖਾਂ ਲੱਭ ਰਹੀਆਂ ਹਨ ਉਹ ਅੰਦਰ ਹੀ ਹੈ। ਰੋਹਨ ਅੰਦਰ ਜਾ ਕੇ ਸੋਫੇ ਤੇ ਬੈਠ ਜਾਂਦਾ ਹੈ, ਪਰ ਬਿੰਮੀ ਆਪਣੇ ਕਮਰੇ ਵਿੱਚੋਂ ਬਾਹਰ ਨਹੀਂ ਆਉਂਦੀ। ਕੀਰਤ ਉਸ ਕੋਲ ਆਉਂਦੀ ਹੈ ਤੇ ਕਹਿੰਦੀ ਹੈ ਕਿ ਤੂੰ ਕਿਉਂ ਆਪਣੇ ਆਪ ਨੂੰ ਤੇ ਵੀਰੇ ਨੂੰ ਸਜ਼ਾ ਦੇ ਰਹੀ ਹੈ? ਉਹ ਤੈਨੂੰ ਵੇਖਣ ਲਈ ਤਰਸਦਾ ਰਹਿੰਦਾ ਹੈ ਤੇ ਤੂੰ ਉਹਦੇ ਸਾਹਮਣੇ ਵੀ ਨਹੀਂ ਆਉਣਾ ਚਾਹੁੰਦੀ। ਬਿੰਮੀ ਕਹਿੰਦੀ, ਕੀਰਤ ਇਹਨਾਂ ਗੱਲਾਂ ਦਾ ਹੁਣ ਕੋਈ ਮਤਲਬ ਨਹੀਂ ਹੈ, ਤੂੰ ਕਿਉਂ ਆਪਣੇ ਭਰਾ ਦੀ ਜ਼ਿੰਦਗੀ ਖਰਾਬ ਕਰਨ ਲੱਗੀ ਹੈ? ਤੁਹਾਨੂੰ ਦੋਵਾਂ ਨੂੰ ਆਪਣੇ ਮਾਂ-ਬਾਪ ਦੀ ਖੁਸ਼ੀ ਦਾ ਬਿਲਕੁਲ ਖਿਆਲ ਨਹੀਂ। ਕਿਉਂ ਉਹਨਾਂ ਦੀਆਂ ਖੁਸ਼ੀਆਂ ਨੂੰ ਖਤਮ ਕਰਨਾ ਚਾਹੁੰਦੇ ਹੋ? ਟਹਿਣੀ ਨਾਲੋਂ ਟੁੱਟਾ ਚੁੱਕਾ ਫੁੱਲ ਜਦੋਂ ਮੁਰਝਾ ਜਾਂਦਾ ਹੈ ਤਾਂ ਉਸ ਦੁਬਾਰਾ ਹਰਾ ਹੋਣਾ ਅਸੰਭਵ ਹੁੰਦਾ ਹੈ ਤੇ ਬਿੰਮੀ ਹੁਣ ਇੱਕ ਟਹਿਣੀ ਤੋਂ ਟੁੱਟ ਕੇ ਸੁੱਕਾ ਚੁੱਕ ਫੁੱਲ ਹੈ ਜੋ ਕਦੇ ਹਰਾ ਨਹੀਂ ਹੋ ਸਕਦਾ। ਸੁੱਕਾ ਫੁੱਲ ਕਿਸੇ ਕੰਮ ਦਾ ਨਹੀਂ ਹੁੰਦਾ। ਰੋਹਨ ਵੇਖਦਾ ਹੈ ਕਿ ਘਰ ਕੋਈ ਨਹੀਂ ਹੈ ਤਾਂ ਉਹ ਬਿੰਮੀ ਦੀਆਂ ਗੱਲਾਂ ਸੁਣ ਕੇ ਅੰਦਰ ਆ ਜਾਂਦਾ ਹੈ ਤੇ ਕਹਿੰਦਾ ਹੈ ਕਿ ਪਿਆਰ ਦੇ ਸੁੱਕੇ ਫੁੱਲ ਵੀ ਕਿਤਾਬਾਂ ਵਿੱਚ ਸੰਭਾਲ ਕੇ ਰੱਖੇ ਜਾਂਦੇ ਹਨ ਤੇ ਮੈਂ ਆਪਣੀ ਜ਼ਿੰਦਗੀ ਦੀ ਕਿਤਾਬ ਵਿੱਚ ਇਸ ਸੁੱਕੇ ਫੁੱਲ ਨੂੰ ਸੰਭਾਲ ਕੇ ਰੱਖਣਾ ਚਾਹੁੰਦਾ ਹਾਂ। ਬਿੰਮੀ ਸੋਚਦੀ ਹੈ ਕਿ ਉਸ ਦੀ ਜ਼ਿੰਦਗੀ ਤਾਂ ਖਰਾਬ ਹੀ ਹੋ ਗਈ ਹੈ, ਪਰ ਮੈਂ ਰੋਹਨ ਦੀ ਜ਼ਿੰਦਗੀ ਖਰਾਬ ਨਹੀਂ ਹੋਣ ਦਿਆਂਗੀ। ਮੈਂ ਆਪਣੇ ਪਿਆਰ ਨੂੰ ਉਸ ਦੇ ਰਾਹ ਵਿੱਚ ਰੋੜਾ ਨਹੀਂ ਬਣਨ ਦਿਆਂਗੀ। ਤੇ ਉਹ ਗੁੱਸੇ ਵਿੱਚ ਕਹਿੰਦੀ ਹੈ ਕਿ ਕੀਰਤ, ਇਹ ਸਭ ਕੀ ਹੈ? ਇੱਕ ਔਰਤ ਜਦੋਂ ਵਿਆਹੀ ਜਾਂਦੀ ਹੈ ਤਾਂ ਉਹ ਆਪਣੇ ਪਤੀ ਦੀ ਹੋ ਜਾਂਦੀ ਹੈ।
ਤੇ ਉਹ ਮੌਤ ਤੋਂ ਬਾਅਦ ਵੀ ਆਪਣੇ ਪਤੀ ਨੂੰ ਕਦੇ ਨਹੀਂ ਭੁੱਲ ਸਕਦੀ। ਆਹ ਬੇਟੀ ਸਾਡੇ ਪਿਆਰ ਦੀ ਨਿਸ਼ਾਨੀ ਹੈ ਤੇ ਮੈਂ ਇਸ ਨੂੰ ਮਾਂ ਤੇ ਬਾਪ ਦੋਵਾਂ ਦਾ ਪਿਆਰ ਦੇਣਾ ਚਾਹੁੰਦੀ ਹਾਂ। ਇਸ ਤੋਂ ਬਿਨਾਂ ਮੈਂ ਆਪਣੀ ਜ਼ਿੰਦਗੀ ਵਿੱਚ ਕਿਸੇ ਨੂੰ ਥਾਂ ਨਹੀਂ ਦੇ ਸਕਦੀ। ਰੋਹਨ, ਪਰ ਮੈਂ ਇਸ ਦਿਲ ਦਾ ਕੀ ਕਰਾਂ ਜੋ ਤੇਰਾ ਹੋਣ ਤੋਂ ਬਾਅਦ ਕਿਸੇ ਦਾ ਹੋਇਆ ਹੀ ਨਹੀਂ। ਰਿਸ਼ਤੇ ਸਿਰਫ ਜਿਸਮਾਂ ਤੱਕ ਨਹੀਂ ਹੁੰਦੇ, ਪਿਆਰ ਤਾਂ ਜਿਸਮਾਂ ਤੋਂ ਪਾਰ ਦੀ ਗੱਲ ਹੈ, ਰੂਹਾਂ ਦਾ ਪਵਿੱਤਰ ਰਿਸ਼ਤਾ ਹੁੰਦਾ ਹੈ। ਮੈਂ ਤੇਰੇ ਤਨ ਨੂੰ ਨਹੀਂ ਪਾਉਣਾ ਚਾਹੁੰਦਾ, ਪਰ ਮੈਂ ਤੇਰੇ ਲਈ ਕੁਝ ਕਰਨਾ ਚਾਹੁੰਦਾ ਹਾਂ। ਤੈਨੂੰ ਮੈਂ ਪਹਿਲਾਂ ਦੀ ਤਰ੍ਹਾਂ ਖੁਸ਼ ਵੇਖਣਾ ਚਾਹੁੰਦਾ ਹਾਂ। ਮੇਰੇ ਲਈ ਨਾ ਸਹੀ, ਆਪਣੀ ਬੱਚੀ ਲਈ ਹੀ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਸ਼ੁਰੂ ਕਰ ਵਿੰਮੀ, ਆਪਣੀ ਜ਼ਿੰਦਗੀ ਜੀ, ਦਿਨ ਕਟੀ ਨਾ ਕਰ। ਵਿੰਮੀ ਕਹਿੰਦੀ, ਮੈਂ ਆਪਣੇ ਘਰ ਬਹੁਤ ਖੁਸ਼ ਹਾਂ, ਮੇਰੇ ਕੋਲ ਸਭ ਕੁਝ ਹੈ ਜੋ ਜ਼ਿੰਦਗੀ ਵਿੱਚ ਚਾਹੀਦਾ ਹੈ। ਪਲੀਜ਼ ਤੂੰ ਕਦੇ ਮੈਨੂੰ ਮਿਲਣ ਦੀ ਕੋਸ਼ਿਸ਼ ਨਾ ਕਰਿਆ ਕਰ। ਮੈਂ ਨਹੀਂ ਚਾਹੁੰਦੀ ਕਿ ਮੇਰੇ ਮੱਥੇ ਤੇ ਬਦਨਾਮੀ ਦਾ ਕਲੰਕ ਲੱਗੇ ਤੇ ਕੱਲ੍ਹ ਨੂੰ ਮੇਰੀ ਧੀ ਨੂੰ ਕਿਸੇ ਤੋਂ ਤਾਨਾ ਸੁਣਨੇ ਪੈਣ ਕਿ ਤੇਰੀ ਮਾਂ ਐਵੇਂ ਦੀ ਸੀ। ਸਾਡਾ ਸਮਾਜ ਇੱਕ ਵਿਧਵਾ ਨੂੰ ਕਿਸੇ ਗੈਰ ਮਰਦ ਨੂੰ ਮਿਲਣ ਦੀ ਇਜਾਜ਼ਤ ਨਹੀਂ ਦਿੰਦਾ। ਜਦੋਂ ਇੱਕ ਵਿਧਵਾ ਨੂੰ ਕੋਈ ਗੈਰ ਮਰਦ ਮਿਲਣ ਆਵੇ ਤਾਂ ਬਦਚਲਣ ਕਹਾਉਂਦੀ ਹੈ। ਕੀ ਤੂੰ ਚਾਹੁੰਦਾ ਹੈ ਕਿ ਲੋਕ ਮੈਨੂੰ ਬਦਚਲਣ ਕਹਿਣ? ਰੋਹਨ ਕਹਿੰਦਾ, ਨਹੀਂ ਵਿੰਮੀ, ਮੈਂ ਤਾਂ ਸਿਰਫ ਤੈਨੂੰ ਖੁਸ਼ ਵੇਖਣਾ ਚਾਹੁੰਦਾ ਹਾਂ। ਇਸ ਵਿੱਚ ਵੀ ਮੇਰਾ ਹੀ ਸਵਾਰਥ ਹੈ। ਜੇ ਤੂੰ ਖੁਸ਼ ਹੋਵੇਂਗੀ ਤਾਂ ਮੇਰੇ ਮਨ ਨੂੰ ਖੁਸ਼ੀ ਮਿਲੇਗੀ। ਵਿੰਮੀ ਕਹਿੰਦੀ, ਜੇ ਮੇਰੀ ਖੁਸ਼ੀ ਵਿੱਚ ਤੇਰੀ ਖੁਸ਼ੀ ਤਾਂ ਮੈਂ ਤੇਰੇ ਅੱਗੇ ਹੱਥ ਜੋੜਦੀ ਹਾਂ ਕਿ ਤੂੰ ਮੈਨੂੰ ਨਾ ਮਿਲਿਆ ਕਰ, ਇਸ ਵਿੱਚ ਹੀ ਮੇਰੀ ਖੁਸ਼ੀ ਹੈ। ਕਿਰਤ ਕਹਿੰਦੀ, ਵੀਰੇ ਮੈਂ ਤੈਨੂੰ ਕਿਹਾ ਸੀ ਨਾ ਕਿ ਇਹਨੇ ਤੇਰੀ ਗੱਲ ਨਹੀਂ ਮੰਨਣੀ, ਐਵੇਂ ਇਸ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ। ਤੂੰ ਇੱਥੇ ਮੇਰਾ ਵੀਰ ਬਣ ਕੇ ਹੀ ਆਇਆ ਕਰ, ਹੋਰ ਕਿਸੇ ਨਾਲ ਤੇਰਾ ਕੋਈ ਰਿਸ਼ਤਾ ਨਹੀਂ। ਤੂੰ ਹੁਣ ਚਲਾ ਜਾ, ਸੋਨੂੰ ਤੈਨੂੰ ਉਡੀਕਦਾ ਹੋਣਾ ਹੈ। ਉਹ ਵਿੰਮੀ ਨੂੰ ਕਹਿੰਦਾ ਹੈ ਕਿ ਜੇ ਤੇਰੀ ਖੁਸ਼ੀ ਇਸੇ ਵਿੱਚ ਹੈ ਤਾਂ ਮੈਂ ਤੈਨੂੰ ਕਦੇ ਨਹੀਂ ਮਿਲਾਂਗਾ, ਤੇ ਉਹ ਆਪਣੇ ਅੱਥਰੂ ਪੂੰਝਦਾ ਹੋਇਆ ਚਲਾ ਜਾਂਦਾ ਹੈ। ਕੀਰਤ ਆਪਣੇ ਭਰਾ ਦਾ ਦੁੱਖ ਨਹੀਂ ਵੇਖ ਸਕਦੀ ਤੇ ਵਿੰਮੀ ਨੂੰ ਕਹਿੰਦੀ ਹੈ ਕਿ ਕਿਉਂ ਤੂੰ ਆਪ ਵੀ ਦੁਖੀ ਹੁੰਦੀ ਹੈ ਤੇ ਮੇਰੇ ਵੀਰੇ ਨੂੰ ਵੀ ਦੁਖੀ ਕਰਦੀ ਹੈ। ਜਦੋਂ ਤੈਨੂੰ ਅਪਣਾਉਣ ਲਈ ਤਿਆਰ ਹੈ ਤਾਂ ਤੈਨੂੰ ਕੀ ਪ੍ਰੋਬਲਮ ਹੈ? ਵਿੰਮੀ ਕੁਝ ਨਹੀਂ ਬੋਲਦੀ, ਪਰ ਮਨ ਵਿੱਚ ਕਹਿੰਦੀ ਹੈ ਕਿ ਪਿਆਰ ਸਵਾਰਥੀ ਨਹੀਂ ਹੁੰਦਾ। ਮੈਂ ਆਪਣੀ ਖੁਸ਼ੀ ਲਈ ਰੋਹਨ ਦੀ ਜ਼ਿੰਦਗੀ ਖਰਾਬ ਨਹੀਂ ਕਰ ਸਕਦੀ। ਕਿੰਨੀ ਮਿਹਨਤ ਕਰਕੇ ਉਹ ਆਈ ਏ ਐਸ ਅਫਸਰ ਬਣਿਆ ਤੇ ਅੱਜ ਸ਼ਹਿਰ ਦਾ ਡੀ ਸੀ ਲੱਗਾ ਹੈ। ਮੈਂ ਬਹੁਤ ਖੁਸ਼ ਹਾਂ ਉਸ ਨੂੰ ਇਸ ਅਹੁਦੇ ਤੇ ਬੈਠਾ ਵੇਖ ਕੇ, ਪਰ ਹੁਣ ਮੈਂ ਉਹਦੇ ਕਾਬਿਲ ਨਹੀਂ ਰਹੀ। ਉਹ ਇੱਕ ਵਿਧਵਾ ਨਾਲ ਵਿਆਹ ਨਹੀਂ ਕਰ ਸਕਦਾ, ਇਸ ਕਰਕੇ ਮੈਂ ਉਸ ਤੋਂ ਦੂਰ ਰਹਾਂ, ਇਸ ਵਿੱਚ ਹੀ ਉਸਦੀ ਭਲਾਈ ਹੈ। ਕਿਰਤ ਕਹਿੰਦੀ, ਬਿੰਮੀ ਮੈਂ ਤੈਨੂੰ ਕੁਝ ਪੁੱਛਿਆ ਹੈ, ਤੂੰ ਕਿਹੜੇ ਖਿਆਲਾਂ ਵਿੱਚ ਗੁਆਚ ਗਈ ਹੈ?
ਵਿੰਮੀ ਕਹਿੰਦੀ, ਮੈਂ ਤੈਨੂੰ ਪਹਿਲਾਂ ਵੀ ਕਿਹਾ ਕਿ ਵਿਕਾਸ ਮੇਰਾ ਪਤੀ ਸੀ, ਉਸ ਦੀ ਇਹ ਨਿਸ਼ਾਨੀ, ਉਸ ਦੀ ਬੇਟੀ ਮੇਰੀ ਜ਼ਿੰਦਗੀ ਦਾ ਸਹਾਰਾ ਮੇਰੇ ਕੋਲ ਹੈ। ਮਾੜਾ ਚੰਗਾ ਜਿਵੇਂ ਦਾ ਵੀ ਸੀ, ਮੈਂ ਆਪਣੇ ਪਤੀ ਦੀ ਜਗ੍ਹਾ ਕਿਸੇ ਨੂੰ ਵੀ ਨਹੀਂ ਦੇ ਸਕਦੀ ਤੇ ਨਾ ਹੀ ਕਦੇ ਆਪਣੇ ਦਿਲ ਵਿੱਚੋਂ ਕੱਢ ਸਕਦੀ ਹਾਂ। ਕਿਰਤ ਕਹਿੰਦੀ, ਜਦੋਂ ਤੂੰ ਆਪ ਹੀ ਆਪਣੀ ਕਿਸਮਤ ਨੂੰ ਬਦਲਣਾ ਨਹੀਂ ਚਾਹੁੰਦੀ ਤਾਂ ਹੋਰ ਕੋਈ ਕੀ ਕਰ ਸਕਦਾ ਹੈ। ਰੋਹਨ ਹਸਪਤਾਲ ਵਾਪਸ ਪਹੁੰਚਿਆ ਤਾਂ ਸੋਨੂ ਉੱਥੇ ਨਹੀਂ ਸੀ। ਉਹ ਬਲਰਾਜ ਨੂੰ ਕਹਿੰਦਾ, ਅੰਕਲ ਜੀ, ਆਂਟੀ ਜੀ ਦਾ ਪਤਾ ਚੱਲਿਆ ਕਿ ਨਹੀਂ? ਬਲਰਾਜ ਕਹਿੰਦਾ ਕਿ ਨਹੀਂ ਬੇਟਾ, ਸੋਨੂ ਕਹਿੰਦਾ ਸੀ ਕਿ ਹਸਪਤਾਲ ਦੇ ਬਾਹਰ ਜਾ ਕੇ ਲੋਕਾਂ ਨੂੰ ਪੁੱਛਦਾ ਹਾਂ, ਸ਼ਾਇਦ ਕਿਸੇ ਨੇ ਵੇਖਿਆ ਹੋਵੇ। ਇੰਨੀ ਦੇਰ ਨੂੰ ਨਰਸ ਰੇਨੂ ਨੂੰ ਲੈ ਕੇ ਆ ਜਾਂਦੀ ਹੈ ਤੇ ਬਲਰਾਜ ਨੂੰ ਕਹਿੰਦੀ ਹੈ ਕਿ ਆਹ ਤੁਹਾਡੀ ਪਤਨੀ ਹੈ, ਇਸ ਦਾ ਧਿਆਨ ਰੱਖੋ, ਪਤਾ ਨਹੀਂ ਹੁਣ ਕਿੱਥੋਂ ਆਈ ਹੈ, ਹਸਪਤਾਲ ਦੇ ਪਿਛਲੇ ਪਾਸੇ ਬੈਠੀ ਸੀ। ਬਲਰਾਜ ਸੋਨੂ ਨੂੰ ਫੋਨ ਕਰਦਾ ਕਿ ਤੇਰੀ ਮਾਂ ਮਿਲ ਗਈ ਹੈ। ਸੋਨੂ ਵੀ ਹਸਪਤਾਲ ਆ ਜਾਂਦਾ ਹੈ। ਰੋਹਨ ਤੇ ਸੋਨੂ ਉਸ ਨੂੰ ਬੈੱਡ ਤੇ ਲੈ ਜਾਂਦੇ ਹਨ ਤੇ ਰੋਹਨ ਡਾਕਟਰ ਕੋਲ ਜਾਂਦਾ ਹੈ ਤੇ ਕਹਿੰਦਾ ਹੈ ਕਿ ਪੇਸ਼ੈਂਟ ਦੇ ਪ੍ਰਤੀ ਹਸਪਤਾਲ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ, ਸਾਡਾ ਮਰੀਜ਼ ਦੋ ਘੰਟੇ ਬਾਅਦ ਮਿਲਿਆ ਹੈ। ਡਾਕਟਰ ਰੋਹਨ ਨੂੰ ਪਛਾਣ ਲੈਂਦਾ ਹੈ ਤੇ ਕਹਿੰਦਾ ਕਿ ਸਰ, ਹਰ ਮਰੀਜ਼ ਦੀ ਸਾਡੀ ਰਿਸਪੌਂਸਿਬਿਲਟੀ ਹੁੰਦੀ ਹੈ, ਐਵੇਂ ਕਿਵੇਂ ਹੋ ਸਕਦਾ, ਮੈਂ ਹੁਣੇ ਸਟਾਫ ਨੂੰ ਬੁਲਾ ਕੇ ਪੁੱਛਦਾ ਹਾਂ। ਤੁਹਾਡੀ ਪਰੇਸ਼ਾਨੀ ਹੋਈ ਇਸ ਲਈ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਹਾਂ। ਰੋਹਨ ਚਲਾ ਜਾਂਦਾ ਹੈ ਤੇ ਡਾਕਟਰ ਉਸੇ ਵੇਲੇ ਸਟਾਫ ਨੂੰ ਬੁਲਾ ਕੇ ਪੁੱਛਦਾ ਹੈ ਕਿ ਉਸ ਮਰੀਜ਼ ਕੋਲ ਕਿਸ ਦੀ ਡਿਊਟੀ ਸੀ, ਤਾਂ ਜਦੋਂ ਉਸ ਨੂੰ ਨਰਸ ਦਾ ਪਤਾ ਚੱਲਦਾ ਜਿਸ ਨੇ ਆਪਣੀ ਡਿਊਟੀ ਵਿੱਚ ਲਾਪਰਵਾਹੀ ਕੀਤੀ, ਤਾਂ ਉਹ ਉਸ ਨੂੰ ਉਸੇ ਵੇਲੇ ਹਸਪਤਾਲ ਵਿੱਚੋਂ ਕੱਢ ਦਿੰਦਾ ਹੈ। ਉਹ ਨਰਸ ਰੇਨੂ ਕੋਲ ਜਾਂਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਤੇਰੇ ਪੈਸਿਆਂ ਦੇ ਲਾਲਚ ਵਿੱਚ ਮੇਰੀ ਨੌਕਰੀ ਚਲੀ ਗਈ ਹੈ, ਹੁਣ ਮੈਂ ਕੀ ਕਰਾਂਗੀ? ਆਹ ਫੜ ਆਪਣੇ ਪੈਸੇ ਤੇ ਡਾਕਟਰ ਸਾਹਿਬ ਨੂੰ ਕਹਿ ਕਿ ਤੂੰ ਹੀ ਮੈਨੂੰ ਇਹ ਸਭ ਕੁਝ ਕਰਨ ਲਈ ਕਿਹਾ ਸੀ। ਰੇਨੂ ਉਸ ਨੂੰ ਕਹਿੰਦੀ ਹੈ ਕਿ ਤੂੰ ਰੌਲਾ ਨਾ ਪਾ, ਮੈਂ ਤੈਨੂੰ ਹੋਰ ਪੈਸੇ ਦੇ ਦਿਆਂਗੀ। ਬਲਰਾਜ ਇਹ ਸਭ ਸੁਣ ਲੈਂਦਾ ਹੈ ਤੇ ਹੈਰਾਨ ਹੋ ਜਾਂਦਾ ਹੈ ਕਿ ਰੇਨੂ ਨਰਸ ਨੂੰ ਪੈਸੇ ਦੇ ਕੇ ਪਾਗਲ ਹੋਣ ਦਾ ਨਾਟਕ ਕਰ ਰਹੀ ਸੀ, ਤੇ ਉਹ ਡਾਕਟਰ ਕੋਲ ਜਾ ਕੇ ਸਾਰੀ ਸੱਚਾਈ ਦੱਸਦਾ ਹੈ ਤੇ ਕਹਿੰਦਾ ਹੈ ਕਿ ਨਰਸ ਨੂੰ ਦੁਬਾਰਾ ਨੌਕਰੀ ਤੇ ਰੱਖ ਲਵੋ। ਤਾਂ ਡਾਕਟਰ ਕਹਿੰਦਾ ਹੈ ਕਿ ਪੈਸੇ ਪਿੱਛੇ ਵਿਕਣ ਵਾਲਿਆਂ ਨੂੰ ਨੌਕਰੀ ਦੇ ਕੇ ਮੈਂ ਮਰੀਜ਼ਾਂ ਦੀ ਜ਼ਿੰਦਗੀ ਵਿੱਚ ਖਿਲਵਾੜ ਨਹੀਂ ਕਰ ਸਕਦਾ, ਤੇ ਉਹ ਨਰਸ ਨੂੰ ਨੌਕਰੀ ਤੋਂ ਕੱਢ ਦਿੰਦਾ ਹੈ। ਬਲਰਾਜ ਜੋ ਪੈਸੇ ਰੇਨੂ ਦੇ ਇਲਾਜ ਲਈ ਲੈ ਕੇ ਆਇਆ ਸੀ, ਉਹ ਨਰਸ ਨੂੰ ਦਿੰਦਾ ਹੋਇਆ ਕਹਿੰਦਾ ਹੈ ਕਿ ਲੈ ਬੇਟਾ, ਜਦੋਂ ਤੱਕ ਤੈਨੂੰ ਕਿਸੇ ਹੋਰ ਨੌਕਰੀ ਨਹੀਂ ਮਿਲਦੀ, ਤੂੰ ਇਹਨਾਂ ਪੈਸਿਆਂ ਨਾਲ ਗੁਜ਼ਾਰਾ ਕਰ ਲਵੀਂ, ਕਿਉਂਕਿ ਮੇਰੀ ਪਤਨੀ ਤੇਰੀ ਦੋਸ਼ੀ ਹੈ। ਤੇ ਉਹ ਰੇਨੂ ਨੂੰ ਉੱਥੇ ਹੀ ਛੱਡ ਘਰ ਚਲਾ ਜਾਂਦਾ ਹੈ। ਬਾਕੀ ਕਹਾਣੀ ਕੱਲ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ।